ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ, ਨਵੇਂ ਸ਼ਹਿਰ ਦਾ ਬਲਾਕ, ਬਲਾਕ ਦੇ ਵਿੱਚ ਪੈਂਦਾ ਪਿੰਡ ਕਾਹਮਾ। ਕਾਹਮੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਠਵਾਂ ਫੁੱਟਬਾਲ ਟੂਰਨਾਮੈਂਟ ਬੜੇ ਹੀ ਵੱਡੇ ਜੰਗੀ ਪੱਧਰ ਦੇ ਉੱਪਰ ਕਰਵਾਇਆ ਜਾ ਰਿਹਾ। ਖਿਡਾਰੀਆਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਆਪ ਜੀ ਨੂੰ ਮਿਲੇਗਾ। ਠਾਠਾਂ ਮਾਰਦਾ ਇਕੱਠ ਇੱਥੇ ਨਜ਼ਰ ਆਵੇਗਾ। ਸਟੇਜ ਦੇ ਉੱਪਰ ਮੋਹਤਬਰ ਬੈਠੇ ਨੇ, ਸਰਪੰਚ ਸਾਹਿਬਾਨ ਬੈਠੇ ਨੇ, ਪੰਚ ਸਾਹਿਬਾਨ ਬੈਠੇ ਨੇ, ਪੂਰੀ ਟੀਮ ਬੈਠੀ ਹੈ, ਪ੍ਰਬੰਧਕ ਬੈਠੇ ਹੈ। ਆਪ ਜੀ ਨੂੰ ਇਹ ਜਿਹੜਾ ਮੈਚ ਹੈਗਾ ਦਿਖਾਵਾਂਗੇ। ਵੱਖ-ਵੱਖ ਇੱਥੋਂ ਉਤਸ਼ਾਹ ਕਰਨ ਦੇ ਲਈ ਮੈਚ ਵਾਲੇ ਖਿਡਾਰੀਆਂ ਨੂੰ ਆਪਣਾ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ, ਉਹਨਾਂ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਜੀ ਐਮਐਲਏ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੀ, ਅੱਜ ਜੀ, ਅੱਜ ਕਾਹਮੇ ਦੇ ਵਿੱਚ ਸੱਠਵੇਂ ਫੁੱਟਬਾਲ ਟੂਰਨਾਮੈਂਟ ਤੇ ਪਹੁੰਚੇ ਹਾਂ।
ਬਹੁਤ ਧੰਨਵਾਦ ਤੁਹਾਡਾ।
ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸ਼ਹੀਦ ਕੁਲਦੀਪ ਸਿੰਘ, ਸ਼ਹੀਦ ਸੋਹਣ ਸਿੰਘ, ਸ਼ਹੀਦ ਚਮਨ ਲਾਲ ਜੀ ਦੀ ਯਾਦ ਦੇ ਅੰਦਰ ਅੱਜ ਸੱਠਵਾਂ ਪ੍ਰੋਗਰਾਮ ਹੈ। ਨੌਜਵਾਨਾਂ ਨੂੰ, ਪੰਜਾਬ ਦੀ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਕਿਉਂਕਿ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੂਹ ਕਾਹਮਾ ਨਿਵਾਸੀਆਂ ਦਾ, ਸਤਿਕਾਰਯੋਗ ਸਾਥੀਆਂ ਦਾ, ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਤੇ ਲਗਾਤਾਰ ਅੱਜ ਤੋਂ ਸੱਠ ਸਾਲ ਪਹਿਲਾਂ ਜੋ ਟੂਰਨਾਮੈਂਟ ਆਰੰਭੇ ਸੀ, ਜਿਨ੍ਹਾਂ ਬਜ਼ੁਰਗਾਂ ਨੇ, ਜਿਨ੍ਹਾਂ ਮਹਾਨ ਸ਼ਖਸੀਅਤਾਂ ਨੇ ਟੂਰਨਾਮੈਂਟ ਆਰੰਭੇ,
ਜੀ। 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 ਜੀ।
ਉਹਨਾਂ ਦਾ ਬਹੁਤ ਵੱਡਾ ਉਪਰਾਲਾ ਸੀ ਕਿ ਆਪਾਂ ਬੱਚਿਆਂ ਨੂੰ ਸੇਧ ਦਈਏ, ਬੱਚਿਆਂ ਨੂੰ ਖੇਡਾਂ ਵੱਲ ਪਾਈਏ। ਔਰ ਮੈਂ ਧੰਨਵਾਦ ਕਰਦਾ ਉਹਨਾਂ ਦੇ ਪਿੱਛੇ ਇੰਨਾ ਲੰਮਾ ਸਮਾਂ ਚਲਾਉਣ ਵਾਲੇ ਸਾਥੀਆਂ ਦਾ, ਜਿਹੜੇ ਹਰੇਕ ਸਾਲ ਸੱਠ ਸਾਲ ਤੋਂ ਲਗਾਤਾਰ ਚਲਾ ਰਹੇ।
ਜੀ। ਲਗਾਤਾਰ
ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡੀ ਗੱਲ ਆ। ਕਹਿਣਾ ਬੜਾ ਸੌਖਾ ਹੈ, ਕਿਉਂਕਿ ਆਪਾਂ ਇੱਕ ਦੋ ਪ੍ਰੋਗਰਾਮ ਕਰਾ ਕੇ ਹੰਭ ਜਾਂਦੇ ਹਾਂ।
ਹੰਭ ਜਾਂਦੇ ਹਾਂ, ਬਿਲਕੁਲ।
ਜਿਨ੍ਹਾਂ ਲੋਕਾਂ ਨੇ ਸੱਠ ਸਾਲ ਤੋਂ ਇਹ ਲਗਾਤਾਰ ਪ੍ਰੋਗਰਾਮ ਆਰੰਭਿਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਦਾ ਦਿਲੋਂ ਦੀਆਂ ਗਹਿਰਾਈਆਂ ਤੋਂ, ਔਰ ਧੰਨਵਾਦ ਕਰਦਾ ਸਮੁੱਚੇ ਨਗਰ ਦਾ, ਸਮੁੱਚੀ ਪੰਚਾਇਤ ਦਾ, ਔਰ ਸਤਿਕਾਰਯੋਗ ਸਾਥੀ ਸਾਡੇ ਦਿੱਲੀ ਤੋਂ ਹਰੇਕ ਵਾਰ ਆਉਂਦੇ, ਜਿਨ੍ਹਾਂ ਦਾ ਕਿੱਡਾ ਵੱਡਾ ਸਹਿਯੋਗ ਪਿਆਰ ਹੋਊਗਾ, ਜਿਹੜੇ ਹਰੇਕ ਵਾਰ, ਨਹੀਂ ਤਾਂ ਕੰਮ ਛੱਡ ਕੇ ਬੰਦਾ ਕਈ ਵਾਰ ਇੱਕ ਅੱਧੀ ਵਾਰ ਮਿਸ ਕਰੇ।
ਜੀ। ਜੀ। ਜੀ ਬਿਲਕੁਲ। ਜੀ।
ਮੈਂ ਪਿਛਲੀ ਵਾਰ ਵੀ ਮਿਲਿਆ ਸੀ। ਇਸ ਕਰਕੇ ਮੈਂ ਜਿਹੜਾ ਇਹ ਸਾਰੇ ਸਾਥੀ ਉਪਰਾਲਾ ਕਰ ਰਹੇ ਆ, ਉਹਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ, ਸ਼ਲਾਘਾ ਵੀ ਕਰਦਾ, ਔਰ ਬੱਚਿਆਂ ਨੂੰ ਜਿਹੜੀ ਦਿਸ਼ਾ, ਸਹੀ ਦਿਸ਼ਾ ਦੇ ਰਹੇ ਆ, ਉਹਦਾ ਇਹਨਾਂ ਦਾ ਮੈਂ ਧੰਨਵਾਦ ਕਰਦਾ।
ਜੀ।
ਸਾਡੇ ਇਲਾਕੇ 'ਚ ਬਹੁਤ ਵਧੀਆ।
ਕਿਉਂਕਿ ਐਮਐਲਏ ਸਾਹਿਬ, ਇਹ ਲਗਾਤਾਰ ਛੇ ਦਿਨ ਟੂਰਨਾਮੈਂਟ ਚੱਲਦੇ ਆ, ਬਹੁਤ ਵੱਡਾ ਸਮਾਂ ਹੁੰਦਾ ਲਗਾਤਾਰ ਛੇ ਦਿਨ ਚਲਾਉਣਾ। ਇਹ 'ਚ ਐਨ ਆਰ ਆਈ ਭਰਾ ਵੀ ਲਗਾਤਾਰ, ਇਹ ਫਿਕਸ ਡੇਟਾਂ ਆ, ਉਹਨਾਂ ਦੇ ਵਿੱਚ ਐਨ ਆਰ ਆਈ ਭਰਾ ਵੀ ਇਹ ਕਾਹਮੇ ਦੇ ਵਿੱਚ ਪਹੁੰਚਦੇ। ਜਿੱਥੇ ਕਾਹਮੇ ਦੇ ਵਿੱਚ ਵੱਡੇ ਦੰਗਲ ਕਰਵਾਏ ਜਾਂਦੇ ਆ, ਉੱਥੇ ਇਹ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਦਾ ਜਿਹੜਾ ਅਨੁਸ਼ਾਸਨ ਹੈਗਾ ਆ ਜਾਂ ਇੱਥੇ ਇਕੱਠ ਜਿਹੜਾ ਹੈਗਾ ਠਾਠਾਂ ਮਾਰਦਾ ਨਜ਼ਰ ਆਉਂਦਾ। ਜਿਹੜੇ ਅਜੇ ਘਰਾਂ 'ਚ ਬੈਠੇ ਆ, ਜਿਹੜੇ ਨੌਜਵਾਨ ਅਜੇ ਸੋਚਦੇ ਆ ਖੇਡਾਂ ਪ੍ਰਤੀ ਜੁੜਨਾ ਜਾਂ ਖੇਡਾਂ ਪ੍ਰਤੀ ਨਹੀਂ ਜੁੜਨਾ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਕਿਉਂਕਿ ਇੱਥੇ ਦੇ ਨੌਜਵਾਨ ਤਾਂ ਸਿਹਤ ਬਣੇ ਆ ਸਾਡੇ ਇਲਾਕੇ ਲਈ।
ਬਿਲਕੁਲ। ਜੀ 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 ਜੀ
ਜੇ ਕਾਹਮੇ ਦੇ ਨੌਜਵਾਨ, ਚਾਹੇ ਉਹ ਫੁੱਟਬਾਲ 'ਚ ਆ, ਚਾਹੇ ਦੰਗਲ 'ਚ ਆ, ਚਾਹੇ ਸਾਡੇ ਐਨ ਆਰ I ਭਰਾ ਬਾਹਰੋਂ ਬੈਠ ਕੇ ਆਪਣੇ ਇਹਨਾਂ ਨਗਰਾਂ 'ਚ ਮਦਦ ਕਰਦੇ ਆ, ਇਹ ਤਾਂ ਦੂਸਰਿਆਂ ਲਈ ਮਾਡਲ ਆ।
ਜੀ ਜੀ ਜੀ
ਮੈਂ ਸਮਝਦਾ ਵੀ ਇੱਥੋਂ ਸਿੱਖ ਕੇ ਸਾਡੇ ਇਲਾਕੇ ਦੇ ਲੋਕਾਂ ਨੂੰ ਵੀ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਹਰ ਚੀਜ਼ ਨੂੰ ਅਰੇਂਜ ਕਰਨਾ ਵੱਡੇ ਪੱਧਰ ਦੇ ਉੱਪਰ ਕਾਫੀ ਮੁਸ਼ਕਲਾਵਾਂ ਆਉਂਦੀਆਂ, ਕਿਉਂਕਿ ਇਸ ਚੀਜ਼ ਨੂੰ ਲਗਾਤਾਰ ਕੰਟੀਨਿਊ ਰੱਖਣਾ ਹੈਗਾ ਆ, ਬਹੁਤ ਵੱਡੀ ਇਹ ਕੋਸ਼ਿਸ਼ ਹੁੰਦੀ ਆ ਨਗਰ ਨੂੰ ਇਕੱਠਾ ਕਰਨਾ। ਸਰਪੰਚ ਸਾਹਿਬ ਵੀ ਇੱਥੇ ਹੁਣੇ ਖੜੇ ਆ, ਵਿੱਚ ਹੀ ਹੈਗੇ ਆ, ਕਿਉਂਕਿ ਬਹੁਤ ਵੱਡਾ ਸਹਿਯੋਗ ਹੈ, ਸਭ ਤੋਂ ਵਧਾਈ ਦੇ ਪਾਤਰ ਹੈ। ਐਮ ਐਲ ਏ ਸਾਹਿਬ ਪਹੁੰਚਿਆ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ?
ਖੁਸ਼ੀ ਇਸ ਤਰ੍ਹਾਂ ਜੀ ਵੀ ਦੇਖੋ, ਇਹ ਬੜਾ ਵੱਡਾ ਪ੍ਰੋਗਰਾਮ ਹੈ, ਛੇ ਦਿਨ ਲਗਾਤਾਰ ਚੱਲਿਆ।
ਜੀ ਬਿਲਕੁਲ।
ਅੱਜ ਸਾਡਾ ਫਾਈਨਲ ਛੇਵਾਂ ਦਿਨ ਹੈ।
ਅੱਜ ਤਾਂ ਖੁਸ਼ੀ ਵਾਲਾ ਮਾਹੌਲ ਹੈ।
ਪੰਜ ਦਿਨ ਪਿਛਲੇ ਬੜੇ ਸੁੱਖ ਸ਼ਾਂਤੀ ਨਾਲ ਦਰਸ਼ਕਾਂ ਨੇ ਪੂਰਾ ਮਨੋਰੰਜਨ ਕੀਤਾ।
ਜੀ ਬਿਲਕੁਲ ਬਿਲਕੁਲ।
ਜੇ ਦਰਸ਼ਕਾਂ ਨੇ ਮਨੋਰੰਜਨ ਕੀਤਾ ਤਾਂ ਅਸੀਂ ਵੀ ਖੁਸ਼, ਦਰਸ਼ਕਾਂ ਲਈ ਆ।
ਜੀ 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 ਬਿਲਕੁਲ।
ਤੇ ਬਾਕੀ ਸਾਡਾ ਇਹੀ ਆ ਵੀ ਅਸੀਂ ਬੱਚਿਆਂ ਨੂੰ ਜਿੱਦਾਂ ਅਸੀਂ ਫੁੱਟਬਾਲ ਅਕੈਡਮੀ ਖੋਲ੍ਹੀ ਆ, ਵੀ ਬਾਕੀ ਪਿੰਡਾਂ 'ਚ ਵੀ ਕਲੱਬਾਂ ਵੀ ਖੋਲ੍ਹਣ, ਸਰਕਾਰ ਵੀ ਇਸ ਪਾਸੇ ਨੂੰ ਹੋਵੇ।
ਜੀ ਜੀ
ਆ ਜਿਹੜਾ ਨਸ਼ੇ ਦੁਆਲੇ ਆਪਾਂ ਉੱਦਾਂ ਤੁਰੇ ਫਿਰਦੇ ਆ ਮਗਰ ਮਗਰ, ਇਹ ਨਸ਼ਾ ਆਪੇ ਖਤਮ ਹੋ ਜਾਣਾ ਜਦੋਂ ਬੱਚਾ ਗਰਾਊਂਡ 'ਚ ਹੋਵੇ ਸ਼ਾਮ ਨੂੰ।
ਬਹੁਤ ਜ਼ਰੂਰੀ ਹੈ, ਬਿਲਕੁਲ। ਜੀ
ਤੇ ਸੋ ਸਾਨੂੰ ਤਾਂ ਖੁਸ਼ੀ ਹੈ ਜੀ, ਸਾਡਾ ਸਫਲ ਹੋ ਗਿਆ।
ਜੀ ਜੀ ਬਿਲਕੁਲ।
ਬਾਕੀ ਐਮ ਐਲ ਏ ਸਾਹਿਬ ਅੱਜ ਆਏ ਸਾਡੇ ਕੋਲ ਤੇ ਸਾਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਤੇ ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਜੀ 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 ਸ਼ੁਕਰੀਆ। ਕਾਹਮਾ ਜੀ ਸਰਪ੍ਰਸਤ ਵਿਲੇਜ ਯੂਥ ਕਲੱਬ ਕਾਹਮਾ ਦੇ ਐਮ ਐਲ ਏ ਸਾਹਿਬ ਦੇ ਨਾਲ ਆਪ ਜੀ ਦੀ ਮੁਲਾਕਾਤ ਕਰਾਈ ਹੈ। ਸਾਥੀਓ, ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਇਹ ਸੱਠਵਾਂ ਫੁੱਟਬਾਲ ਟੂਰਨਾਮੈਂਟ ਕਾਹਮੇ ਦੇ ਇਸ ਧਰਤੀ ਦੇ ਉੱਪਰ ਹੋ ਰਿਹਾ। ਇਹ ਸਕੂਲ ਹੈ ਜਿੱਥੋਂ ਪੜ੍ਹ ਕੇ ਦੇਸ਼ ਵਿਦੇਸ਼ ਦੇ ਅੰਦਰ ਵੱਡਾ ਨਾਮ ਕਮਾਇਆ। ਇਹ ਐਸੀ ਗਰਾਊਂਡ ਹੈਗੀ ਆ, ਇਸ ਗਰਾਊਂਡ ਦੇ ਅੰਦਰ ਵੀ ਬਹੁਤ ਨੌਜਵਾਨਾਂ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ, ਧੰਨਵਾਦ।
ਮਾੜੀ ਕੁਰਸੀ ਪਾਸੇ ਨੂੰ ਕਰਿਓ।
ਇਹ ਫੁੱਟਬਾਲ ਆਪ ਜੀ ਨੂੰ ਜੋ ਦਿਖਾ ਰਹੇ ਹਾਂ, ਮਾਹਲਪੁਰ ਤੇ ਪਟਿਆਲਾ ਗਰਾਊਂਡ ਕਾਹਮੇ ਦੇ ਵਿੱਚ ਖੇਡਿਆ ਜਾ ਰਿਹਾ। ਸੱਠਵਾਂ ਫੁੱਟਬਾਲ ਟੂਰਨਾਮੈਂਟ ਕਾਹਮੇ ਦੀ ਗਰਾਊਂਡ ਦੇ ਵਿੱਚ ਆਪ ਜੀ ਨੂੰ ਦਿਖਾ ਰਹੇ ਹਾਂ। ਮਾਲਪੁਰ ਤੇ ਪਟਿਆਲੇ ਦੀਆਂ ਟੀਮਾਂ ਸ਼ਾਨਦਾਰ ਪ੍ਰਦਰਸ਼ਨ ਕਰਦੀਆਂ ਆਪ ਵੀਡੀਓ ਦੇ ਵਿੱਚ ਵੇਖਦੇ ਪਏ ਹੋ।
ਪ੍ਰਿੰਸੀਪਲ।
ਹਰਮਨ, ਚਾਰਜ ਕਰਕੇ ਰੱਖ ਥੋੜਾ ਬਾਹਰ ਨੂੰ। ਗਿੱਲ, ਚੱਲ ਜਾ।
ਰੈਫ ਰੈਫ ਪੇਨ ਕਿੱਧਰ ਆ ਗਈ?
ਸੱਠਵਾਂ ਫੁੱਟਬਾਲ ਟੂਰਨਾਮੈਂਟ ਕਾਹਮੇ ਦੇ ਵਿੱਚ ਕਰਵਾਇਆ ਜਾ ਰਿਹਾ।
ਓਏ ਸੈਕਿੰਡ ਬਾਲ ਗਿੱਲ ਉੱਤੇ ਹੈੱਡ ਵੱਜੀ ਜਾਂਦੇ ਆ। ਆਕਾਸ਼ ਗਿੱਲ ਨੂੰ ਨਾਲ ਕਰ ਆਪਣਾ। ਹਰਮਨ ਰੁਕ ਜਾ ਕੇ। ਉਹ ਸਾਤਵਿਕ ਪਾਣੀ ਦੇ ਦੋ ਕੁ ਬੋਤਲ ਇੱਥੇ ਰੱਖ। ਕਿੰਨੇ ਖਾਣੀ ਆ? ਜ਼ਿਆਦਾ ਨਾ। ਉਹ ਸਾਤਵਿਕ
ਫੁੱਟਬਾਲ ਟੂਰਨਾਮੈਂਟ ਜੋ ਆਪ ਦੇਖਦੇ ਪਏ ਹੋ,
ਹਰਮਨ ਥੋੜਾ ਟਾਪ ਹੋ ਕੇ ਐਵੇਂ ਚਿੰਤਾ
ਕਾਹਮੇ ਦੇ ਵਿੱਚ ਸੱਠਵਾਂ ਸ਼ਹੀਦੀ ਫੁੱਟਬਾਲ ਟੂਰਨਾਮੈਂਟ ਦੋ ਹਜ਼ਾਰ ਪੱਚੀ
ਜੇ ਮਾਰਦਾ ਗਿਰ ਜਾ ਥੱਲੇ।
ਕਰਵਾਇਆ ਜਾ ਰਿਹਾ। ਪੱਚੀ ਨਵੰਬਰ ਤੋਂ ਤੀਹ ਨਵੰਬਰ ਤੱਕ ਵਿਲੇਜ ਯੂਥ ਕਲੱਬ ਕਾਹਮਾ ਦੇ ਵੱਲੋਂ ਇਹ ਫੁੱਟਬਾਲ ਟੂਰਨਾਮੈਂਟ ਆਪ ਦੇਖਦੇ ਪਏ ਹੋ। ਪਿੰਡ ਕਾਹਮੇ ਦੀ ਇਹ ਗਰਾਊਂਡ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਾਹਮੇ ਦੇ ਵਿੱਚ ਕਰਵਾਇਆ ਜਾ ਰਿਹਾ।
ਇਦਾਂ ਹੀ ਅੰਦਰ ਨੂੰ। ਹਰਮਨ ਤੂੰ ਨਾਲ ਹੀ ਰਹਿਣ ਦੇ, ਸੈਬੀ ਨੂੰ ਰਹਿਣ ਦਿਓ, ਗਲਤ ਰਹਿਣ ਦੇ ਸੈਬੀ, ਉਹਨੂੰ ਕਰਨ ਦੇ ਯਾਰ। ਓਏ ਅੰਸ਼ੂ, ਹਰਮਨ, ਸੈਬੀ, ਦੋ ਗੋਲ ਮੰਗਣ ਨੂੰ ਪਾ ਦਊਗਾ। ਹਰਮਨ ਟਾਪ ਰਹੀ। ਆਕਾਸ਼ ਅੰਦਰ ਨੂੰ, ਅੰਦਰ ਨੂੰ।